ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ। Himachal 'ਚ ਅਸੀਂ ਘੁੰਮਣ ਆਈਦਾ ਤੇ ਬਹੁਤ ਚੰਗਾ ਲੱਗਦਾ, ਕਿਉਂਕਿ ਅਹ, ਪੰਜਾਬ ਦਾ ਪਾਣੀ ਜਿੱਥੇ ਇੰਡਸਟਰੀ ਜਾਂ ਸਾਡੇ ਲਾਲਚ ਨੇ ਗੰਦਾ ਕਰ ਦਿੱਤਾ, ਕਿਉਂਕਿ ਅੱਜ ਅਸੀਂ ਪਹਿਲਾਂ ਲੱਗਦਾ ਸੀਗਾ ਜਦੋਂ ਬੋਤਲ 'ਚ ਪਾਣੀ ਆਇਆ ਸੀਗਾ ਕਿ ਲੱਗਦਾ ਸੀਗਾ ਕਿ ਬੋਤਲ ਵਾਲਾ ਪਾਣੀ ਅਸੀਂ ਕਦੇ ਨਹੀਂ ਖਰੀਦ ਕੇ ਪੀਵਾਂਗੇ, ਵੀਹ ਰੁਪਏ ਲੀਟਰ ਪਾਣੀ, ਪਾਣੀ ਵੀਹ ਰੁਪਏ ਲੀਟਰ ਨਹੀਂ ਪੀਣਾ ਕਿਸੇ ਨੇ। ਪਰ ਅੱਜ ਤੁਸੀਂ ਆਮ ਰੂਟੀਨ ਦੇ ਵਿੱਚ ਦੋ ਚਾਰ ਲੀਟਰ ਪਾਣੀ ਜ਼ਰੂਰ ਪੀਂਦੇ ਹੋ। ਤੇ ਸੰਦੇਸ਼ ਮੈਂ ਇਹੀ ਦੇਣਾ ਚਾਹੁੰਦਾ, ਜਿੱਥੇ ਦੋ ਚਾਰ ਵਾਰ ਸਾਲ ਦੇ ਵਿੱਚ ਜਦੋਂ ਵੀ ਮੌਕਾ ਮਿਲਦਾ ਤੁਹਾਨੂੰ, ਤੁਸੀਂ Himachal ਆਉਂਦੇ ਆ। ਪਰ ਪਿੱਛੇ ਤੁਸੀਂ ਦੇਖਿਆ ਹੋਣਾ ਕਿ Himachal 'ਚ ਅ, ਵੀ ਲੋਕ ਥੋੜ੍ਹੇ ਜਿਹੇ ਪਰੇਸ਼ਾਨ ਲੱਗਦੇ ਆ, ਕਿਉਂਕਿ ਅ, ਅਸੀਂ ਇੱਥੇ ਆ ਕੇ ਸਾਫ਼ ਸੁਥਰਾ ਵਾਤਾਵਰਨ ਨੂੰ ਗੰਦਾ ਕਰਦੇ ਹਾਂ। ਤੇ ਮੈਂ ਤੁਹਾਨੂੰ ਦਿਖਾਣਾ, ਕਿਉਂਕਿ ਅਸੀਂ ਦਰਿਆ ਦੇ ਕਿਨਾਰੇ ਆ ਬਿਲਕੁਲ, ਦਿਖਾਣਾ ਕਿ ਵਾਤਾਵਰਨ, ਅ, ਇਹ ਪਾਣੀ ਜਿਹੜਾ ਆ ਆਮ ਘਰਾਂ ਦੇ ਵਿੱਚ ਪੀਣ ਦੇ ਵਰਤੋਂ ਆਉਂਦਾ। ਤੇ ਯਾਰ ਜ਼ਰੂਰ ਇਸ ਗੱਲ ਦਾ ਧਿਆਨ ਰੱਖਿਆ ਕਰੋ, ਚਾਹੇ ਅਸੀਂ ਟੂਰਿਸਟ ਹਾਂ, ਚਾਹੇ ਅਸੀਂ ਇੱਥੇ ਦੇ ਰਹਿਣ ਵਾਲੇ ਹਾਂ, ਸਾਰੇ ਇਸ ਗੱਲ ਦਾ ਧਿਆਨ ਰੱਖੋ। ਇਹ ਆ ਕਿ ਅਸੀਂ ਸਾਫ਼ ਸੁਥਰੇ ਵਾਤਾਵਰਨ ਨੂੰ ਗੰਦਾ ਕਰਦੇ ਹਾਂ ਤੇ ਇਸ ਤਰ੍ਹਾਂ ਦੇ ਅ, ਬੋਤਲਾਂ, ਗੰਦ ਅਸੀਂ ਅ, ਸਿੱਟਦੇ ਹਾਂ ਵਿੱਚ, ਅ, ਕਿਉਂਕਿ ਲੇਜ਼ ਅਸੀਂ ਆਮ ਖਾਂਦੇ ਹਾਂ। ਇਸ ਤਰ੍ਹਾਂ ਰਾਫਟਿੰਗ ਵੀ ਚੱਲ ਰਹੀ ਹੈ। ਤੇ ਇਹ ਦੇਖੋ, ਇਸ ਤਰ੍ਹਾਂ ਦੀਆਂ ਚੱਪਲਾਂ, ਬੂਟ, ਨਾਰੀਅਲ ਆਪਣੇ ਗ੍ਰਹਿ ਟਾਲਣ ਲਈ, ਤੇ ਆ ਸ਼ਰਾਬ ਦੀਆਂ ਬੋਤਲਾਂ, ਬੂਟ, ਚੱਪਲਾਂ, ਬਹੁਤ ਬਹੁਤ ਸਾਰਾ ਸਮਾਨ ਜਿਹੜਾ ਅਸੀਂ ਕਚਰੇ ਦੇ ਵਿੱਚ ਸੁੱਟ ਦਿੰਦੇ ਹਾਂ। ਤੇ ਇਹੀ ਪਾਣੀ ਪੰਜਾਬ 'ਚ ਜਾਂਦਾ, ਕਈ ਥਾਵਾਂ ਅਸੀਂ ਪੀਂਦੇ ਵੀ ਹਾਂ। ਜਿੱਦਾਂ ਉਸ ਦਿਨ ਅਹ, ਇੱਕ ਕਲਾਕਾਰ ਦੱਸ ਰਿਹਾ ਸੀ ਕਿ ਤੁਹਾਡਾ ਦੁਆਬਾ ਜਿਹੜਾ ਆ ਇੱਧਰੋਂ ਪਾਣੀ ਦੂਸ਼ਿਤ ਕਰਕੇ ਭੇਜਦਾ ਆ, ਫੈਕਟਰੀਆਂ ਦਾ ਪ੍ਰਦੂਸ਼ਿਤ ਪਾਣੀ ਜਾਂ ਹੋਰ, ਜਿਹੜਾ ਮਾਲਵੇ ਨੂੰ ਸੁਗਾਤ ਵਜੋਂ ਕੈਂਸਰ ਦਿੱਤਾ, ਕਿਉਂਕਿ ਉਹ ਲੋਕ ਉਹੀ ਪਾਣੀ ਪੀਂਦੇ ਆ, ਨਦੀਆਂ ਦਰਿਆਵਾਂ ਦਾ ਪਾਣੀ ਪੀਂਦੇ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਜ਼ਰੂਰ ਯਾਰ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਕਿ ਜਦੋਂ ਵੀ ਅਸੀਂ ਕਿਤੇ ਜਾਂਦੇ ਆ, ਡਸਟਬੀਨ ਦੇ ਵਿੱਚ ਪਾ ਦਿਓ, ਹਨਾ, ਤੇ ਇਸ ਤਰ੍ਹਾਂ ਪਾਣੀ ਵਿੱਚ ਨਾ ਸੁੱਟੋ, ਕਿਉਂਕਿ ਪਾਣੀ ਅਹ, ਜਿਹੜਾ ਆ ਸਾਨੂੰ ਸਾਡਾ ਜੀਵਨ ਹੈ, ਪਾਣੀ ਆਕਸੀਜਨ ਸਾਡਾ ਜੀਵਨ ਹੈ। ਇਸ ਕਰਕੇ ਆਪਣੇ ਜੀਵਨ ਨਾਲ ਜਦੋਂ ਅਸੀਂ ਖਿਲਵਾੜ ਕਰਨ ਲੱਗ ਪਿਆ ਤਾਂ ਬਿਮਾਰੀਆਂ ਅਸੀਂ ਖੁਦ ਮੁੱਲ ਖਰੀਦਦੇ ਹਾਂ। ਅਹ ਜ਼ਰੂਰ ਇਸ ਮੈਸੇਜ ਨੂੰ ਅੱਗੇ ਸ਼ੇਅਰ ਕਰਿਓ ਤੇ ਜਿੰਨੇ ਵੀ ਦੇਖਣਗੇ ਪੰਜਾਬੀ ਤਿੰਨ ਸੌ ਪੈਂਹਠ, ਸਾਰਿਆਂ ਦਾ ਧੰਨਵਾਦ।